ਇਹਨਾਂ ਨੇ ਚੋਰੀ ਕਰਨ ਪਰ ਲੱਕ ਬੰਨਿਆ ਬਸ ਬੰਨਿਆ। ਹੁਣ ਚਾਰ ਦਿਨਾਂ ਗੱਲਾਂ ਬਾਤਾਂ ਮਾਰ ਕੇ ਲੋਕਾਂ ਨੂੰ ਮਗਰ ਲਾ ਰਹੇ।
ਅਸੀਂ ਪਹਿਲਾਂ ਅਕਾਲੀ ਸੀ, ਅਕਾਲੀਆਂ ਨੂੰ ਵੋਟ ਪਾਉਂਦੇ ਤੇ ਸਾਡੇ ਤਾਂ ਹੁਣ ਖਿਆਲ 'ਚ ਵੀ ਨਹੀਂ ਆਉਂਦੇ ਬਿਲਕੁਲ ਵੀ ਉਹ।
ਚਾਰ ਮੁੱਖ ਪਾਰਟੀਆਂ ਨੇ ਹੁਣ ਪੰਜਾਬ 'ਚ, BJP, akalidal, Congress ਤੇ ਆਮ ਆਦਮੀ ਪਾਰਟੀ। ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
Congress ਦਾ ਵੀ ਘੱਟਿਆ ਜੀ, ਇਹ ਤਾਂ ਲੋਕ ਕੱਟੇ ਪਏ ਆ ਇਹਨਾਂ ਤੋਂ।
ਖਾਨੂੰ ਆ ਵਿਰੋਧੀ ਆ, ਚਾਹੇ ਚੋਰ ਆ, ਉੱਥੇ ਪੈਸੇ ਤੇ ਖਾਰਾ ਦਾ ਖਾ ਕੇ ਗੁਰਦੁਆਰੇ ਖਾ ਕੇ ਅਕਾਲੀ ਦਾ।
ਤੇਰਾਂ ਸੀਟਾਂ ਦੇ ਵਿੱਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਕੇ ਜਾਊਗੀ, ਤੁਹਾਨੂੰ ਅੰਦਾਜ਼ਾ ਕੀ ਲੱਗਦਾ?
ਸਾਡਾ ਤਾਂ ਕੋਈ ਵੀ ਨਹੀਂ ਹੈ ਜੀ ਪਸੰਦ ਇਹਨਾਂ ਚੋਂ ਦੀ।
ਕਈ ਪਾਰਟੀਆਂ ਜੱਗ ਜਿਹੜੇ ਲੁੱਚੀਆਂ ਵੀ ਉਹਨਾਂ ਨਾਲ ਰਲੇ ਰਹਿੰਦੇ ਆ, ਜੱਗ ਦੀ ਉਹ ਨਹੀਂ ਦੇਖਦੇ, ਦੇਸ਼ ਬਾਰੇ ਨਹੀਂ ਦੇਖਦੇ, ਆਪਣੇ ਪਿੰਡ ਬਾਰੇ ਨਹੀਂ ਦੇਖਦੇ। ਉਹਨਾਂ ਨੇ ਉਹਨਾਂ ਨੂੰ ਹੀ ਪਾਉਣੀ ਲੁੱਚੀਆਂ ਨੂੰ।
ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੀ ਰਾਏ ਲੈਣ ਲਈ ਪਹੁੰਚੇ ਪਹੁੰਚ ਰਹੇ ਹਾਂ ਕਿ ਕਿਹੜੀ-ਕਿਹੜੀ ਪਾਰਟੀ ਨੂੰ ਲੋਕ ਪਸੰਦ ਕਰਦੇ ਨੇ। ਅੱਜ ਪਹੁੰਚਿਆ ਪਿੰਡ ਬਲਾੜੇ ਦੇ ਵਿੱਚ, ਗੱਲਬਾਤ ਕਰਾਂਗੇ। ਬਹੁਤ ਸਾਰੇ ਸਾਡੇ ਨਾਲ ਬਜ਼ੁਰਗ ਇੱਥੇ ਮੌਜੂਦ ਨੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਕੀ ਨਾਮ ਹੈ ਜੀ ਤੁਹਾਡਾ?
ਸਤਵੰਤ ਸਿੰਘ।
ਅੱਛਾ, ਅ, ਪ- ਚਾਰ ਮੁੱਖ ਪਾਰਟੀਆਂ ਨੇ ਹੁਣ ਪੰਜਾਬ 'ਚ, BJP, akalidal, Congress ਤੇ ਆਮ ਆਦਮੀ ਪਾਰਟੀ। ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਸਾਡਾ ਤਾਂ ਕੋਈ ਵੀ ਨਹੀਂ ਹੈ ਜੀ ਪਸੰਦ ਇਹਨਾਂ ਚੋਂ ਦੀ।
ਅੱਛਾ, ਉਹ ਕਿਉਂ?
ਮਨੇ ਇਹਨਾਂ ਦੇ ਉਖੜ ਗਏ ਸਾਰਿਆਂ ਤੇ ਜੀ, ਹੁਣ ਕੀ ਕਰੀਏ ਇਹਨਾਂ ਦੇ।
ਹੁਣ ਨਵੇਂ ਨਵੇਂ ਨਹੀਂ ਕੁਝ ਕਰਿਆ?
ਕੋਈ ਨਹੀਂ ਕੁਛ ਕਰਦਾ ਜੀ ਹੈ।
ਅੱਛਾ, ਤੇ ਵੋਟ ਤਾਂ ਚਲੋ ਕਿਤੇ ਪਾਉਣੀ ਓ ਹੁੰਦੀ ਹੈ ਕਿ ਨਹੀਂ ਪਾਉਣੀ?
ਮੁਸ਼ਕਲ ਹੈ, ਇਹਦੀ ਨਹੀਂ ਪਾਉਂਦੇ।
ਅੱਛਾ, ਪਹਿਲਾਂ ਕਿਹਨੂੰ ਪਾਈ ਸੀ?
ਪਹਿਲਾਂ ਤਾਂ ਆਮ ਪਾਰਟੀ ਨੂੰ ਪਾਈ ਤੀ ਜੀ।
ਅੱਛਾ, ਦੋ ਸਾਲਾਂ ਦੇ ਵਿੱਚ ਕੋਈ ਲੱਗਿਆ ਨਹੀਂ ਵੀ ਕਰਿਆ ਇਹਨਾਂ ਨੇ?
ਸਾਨੂੰ ਤਾਂ ਕੁਛ ਨਹੀਂ ਲੱਗਿਆ ਜੀ।
ਹੂੰ ਹੁਣ ਜਿਵੇਂ ਕਿਸਾਨੀ ਮੋਰਚਾ ਵੀ ਚੱਲ ਰਿਹਾ ਉੱਥੇ ਹਨਾ, ਤੇ ਉਹ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਆ, ਉਹਨਾਂ ਦਾ ਵਕੀਲ ਬਣ ਕੇ ਮੰਗਾਂ ਰੱਖ ਰਿਹਾ ਕੇਂਦਰ ਅੱਗੇ।
ਇਹਨਾਂ ਗੱਲ।
ਠੀਕ ਹੈ। ਤੁਹਾਡਾ ਕੀ ਨਾਮ ਬਾਬਾ ਜੀ?
ਬਹਾਦਰ ਸਿੰਘ।
ਬਾਬਾ ਜੀ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਦੇਖੋ, ਦੋ ਸਾਲ ਚਾਰ ਪੰਜ ਸਾਲ ਹੋ ਗਏ ਆਮ ਪਾਰਟੀ ਨੂੰ ਪਾਉਂਦੇ ਆ।
ਅੱਛਾ।
ਤੇ ਬਾਕੀ ਹੁਣ ਪਾਰਟੀ ਤੁਹਾਨੂੰ ਸਾਰਿਆਂ ਦਾ ਪਤਾ ਵੀ ਸਭ ਚੋਰ ਆ। ਹਰੇ ਆਹ ਪਾਰਟੀ ਥੋੜ੍ਹਾ ਜਿਹਾ ਕੁਛ ਚਿਰ ਤੇ ਕੰਮ ਕਰਦੇ ਆ ਰਹੇ, ਇਹਨਾਂ ਨੇ ਪੈ ਨਹੀਂ ਲੱਗਣ ਦਿੰਦੇ ਆਲੇ ਦੁਆਲੇ ਵਾਲੇ ਬੰਦੇ, ਨਾ ਅਕਾਲੀ ਲੱਗਣ ਦੇਣ, ਨਾ Congress ਲੱਗਣ ਦੇਵੇ, ਨਾ ਮੋਦੀ ਲੱਗਣ ਦੇਵੇ।
ਹੂੰ
ਵੀ ਜੇ ਕੋਈ ਟਿੱਕੇ ਕੰਮ ਕਰਨ ਦਊ ਤਾਂ ਹੀ ਕੰਮ ਹੋਊਗਾ ਨਾ ਦੇਸ਼ ਦੇ ਵਿੱਚ।
ਹਾਂ
ਹੁਣ ਉੱਥੇ ਨਾਕਾ ਲਾਇਆ ਵਾ, ਉੱਥੇ ਪਾਕਿਸਤਾਨ ਦਾ ਬਾਰਡਰ ਤਾਂ ਹੈ ਨਹੀਂ, ਪ- ਪੰਜਾਬ ਨੂੰ ਰੋਕੀ ਬੈਠਾ ਹੈ। ਉਹ ਕਾਹਦੇ ਵਾਸਤੇ ਰੋਕੀ ਬੈਠਾ ਹੈ? ਕੋਈ ਹੈ ਜੀ?
ਭ- Bhagwant Mann ਨੂੰ ਸਟੈਂਡ ਲੈਣਾ ਚਾਹੀਦਾ ਉੱਥੇ? ਭਗਵੰਤ ਮਾਨ ਨੂੰ ਸਟੈਂਡ ਲੈਣਾ ਲੈ ਕੇ ਜਾਵੇ।
ਹਾਂ, ਤੇ ਲੈਣਾ ਚਾਹੀਦਾ। ਚਲੋ ਲੈ ਵੀ ਸਕਦਾ, ਪਰ ਹੋਰ ਹੈ ਨਾ ਗੱਲ, ਲੈਣ ਦੀ ਗੱਲ ਇਹ ਹੈ ਨਾ, ਸਾਰੇ ਪਾਸੇ ਪਾਰਟੀਆਂ ਦੇ ਕੰਮ ਦੇਖਣੇ ਪੈਂਦੇ ਉਹਨੂੰ ਵੀ।
ਹੂੰ
ਤੇ ਉਹਨਾਂ ਨੇ ਆਪਣੀ ਫੌਜ ਵੀ ਬਚਾਉਣੀ ਹੈ, ਪੁਲਿਸ ਵੀ ਬਚਾਉਣੀ ਹੈ, ਸਭ ਕੁਝ ਬਚਾਉਣਾ।
ਹੂੰ
ਉਹਨੇ ਸਾਰਾ ਦੇਖ ਕੇ ਦੇਖਣਾ, ਦੇਖਣ ਕਿਹੜੇ ਮਰੇ ਆ, ਪੈਸੇ ਦਾ ਭਗਵੰਤ ਮਾਨ ਨੇ ਦਿੱਤੇ, ਮਾਰੇ ਉਹਨਾਂ ਨੇ ਆ।
ਹੂੰ ਹੂੰ
ਆ ਵੀ ਕੁਰਬਾਨੀ ਹੈ। ਬਾਕੀ ਉਹਨੂੰ ਕਿਹੜਾ ਕੰਮ ਕਰਨ ਉਹਨੂੰ ਕਰ ਨਹੀਂ ਦੇ ਰਹੇ ਭਗਵੰਤ ਮਾਨ ਨੂੰ। ਦੂਜੀਆਂ ਪਾਰਟੀ ਨਹੀਂ, ਉਹਨਾਂ ਨਾਲ ਰਲ ਕੇ ਸਭ ਕੁਝ ਕੰਮ ਪੰਜਾਬ ਦਾ ਹੋਵੇ। ਜੇ ਸਾਰੀਆਂ ਪਾਰਟੀਆਂ ਨਾਲ ਜਿੱਤਣ ਹਾਰਨ ਦਾ ਬੰਦਿਆਂ ਨੇ ਕ- ਕ- ਕਰਨਾ ਸਾਰਾ ਕੰਮ।
ਜੇ ਚੰਗੇ ਹੋਣਗੇ।
ਵਿਰੋਧੀ ਵਿਰੋਧੀ ਤਾਂ ਉਹਨਾਂ ਤੋਂ ਤੰਗ ਨੇ, ਕਹਿੰਦੇ ਸਾਡੇ ਗਲ ਬਹੁਤ ਪੈਂਦੇ ਨੇ ਭਗਵੰਤ ਮਾਨ।
ਖਾਨੂੰ ਆ ਵਿਰੋਧੀ ਆ, ਸਾਰੇ ਚੋਰ ਆ ਉੱਥੇ ਪੈਸੇ ਤੇ ਖਾਣਾ ਦਾ ਉਹ ਖਾ ਕੇ ਗੁਰਦੁਆਰੇ ਖਾ ਕੇ ਅਕਾਲੀ ਦਾ ਉੱਥੇ ਤੁਹਾਡੇ ਸਾਹਮਣੇ ਤੁਹਾਨੂੰ ਸਾਰਾ ਪਤਾ ਹੈ। ਅੰਬ ਵਾਲੇ ਭੈਣ ਚੋਦ ਸਾਰੇ ਵੇਚ ਕੇ ਬਿਲਡਿੰਗਾਂ ਕਰਤੀਆਂ, ਹੋਰ ਕਿਆ ਇਦੋਂ ਉੱਪਰ ਕਿਆ ਕਰਨਗੇ? congress ਨੇ ਕਿਆ ਆਪਣਾ ਨੱਬੇ ਸਾਲ ਹੋ ਗਏ ਇਹਨਾਂ ਨੂੰ ਦੋਹਾਂ ਧਿਰਾਂ ਨੂੰ, ਕੋਈ ਕੰਮ ਪੰਜਾਬ ਦਾ ਕਿਆ ਕਰਿਆ? ਸਭ ਭੁੱਖੇ ਮਰਦੇ, ਚਾਰ ਦਿਨ ਪੈਸੇ ਦੇ ਕੇ ਉਧਰ ਉਧਰ ਹੀ ਖਰੀਦ ਕੇ ਪਾਰ ਕਰਦੇ ਕੰਮ ਇਹ। ਪਿੰ- ਪਿੰਡਾਂ 'ਚ ਕਿਆ ਬਣਾਇਆ ਉਹਨਾਂ ਨੇ?
ਸੁਖਬੀਰ ਬਾਦਲ Sukhbirbadal ਕਹਿੰਦੇ ਵੀ ਪੰਜਾਬ ਨੂੰ ਖਤਰੇ 'ਚ ਆਮ ਆਦਮੀ ਪਾਰਟੀ ਨੇ ਪਾਇਆ ਹੈ, ਇਹ ਤੋਂ ਪੰਜਾਬ ਨੂੰ ਬਚਾਓ।
ਇਹਦਾ ਦੇਖੋ ਕੁਰਸੀ ਦੇ ਰੌਲੇ ਆ, ਇਹਦਾ ਲੋਕਾਂ ਨੂੰ ਪਤਾ ਵੀ ਕਰਿਆ ਇਹ ਨਹੀਂ ਕਰਿਆ। ਇਹਦਾ ਲੋਕਾਂ ਨੇ ਜੇ ਗਲਤ ਤਾਂ ਤਾਂ ਹੀ ਵੋਟ ਪਾਈ ਹੈ ਆਮ ਪਾਰਟੀ ਨੂੰ। ਵੀ ਇਹ ਕਾਰਨ ਹੈ ਵੀ ਜੇ ਇਹ ਸਾਥ ਦੇਣ ਦੋਏ ਜਣੇ ਸਭ ਕੁਝ ਹੋ ਸਕਦਾ। ਹੁਣ ਇਹ ਬੰਦੇ ਪਾਟ ਕੇ ਕਦੇ ਤਾਂ ਬਾਦਲ ਮੋਦੀ ਕਿ ਨਹੀਂ ਚਲੇ ਜਾਂਦਾ, ਕਦੇ ਇੱਧਰ ਆ ਜਾਂਦਾ, ਕਦੇ ਉੱਧਰ, ਉਹ ਕੋਈ ਸਟੈਂਡ ਹੀ ਨਹੀਂ ਮੋਦੀ ਬਾਦਲ ਦਾ ਕੋਈ ਸਟੈਂਡ।
ਬਾਦਲ
ਤੁਸੀਂ ਉਹ ਦੱਸ ਦਿਓ ਵੀ ਕਈ ਵਾਰ ਵਗ ਗਿਆ, ਕਈ ਵਾਰ ਇੱਥੇ ਮਿੰਨਤਾਂ ਕਰਦਾ ਫਿਰ ਮੇਰੇ ਨਾਲ ਆ ਜਾਓ, ਵੀ ਤੇਰੇ ਨਾਲ ਦਾ ਆਪੇ ਆ ਜਾਣ ਜੇ ਤੂੰ ਚੰਗਾ ਕੰਮ ਕਰੇਗਾ। ਅਕਾਲੀਆਂ ਨੂੰ ਦਾਗ ਲਾਉਣਾ ਮਾਤੜਾਂ ਨੂੰ,
ਸੁਖਦੇਵ ਸੁਖਦੇਵ ਢੀਂਡਸਾ ਵੀ ਤੁਹਾਨੂੰ ਪਤਾ ਪਹਿਲਾਂ akalidal 'ਚ ਸੀ, ਫਿਰ ਬਾਹਰ ਆਏ, ਹੁਣ ਫਿਰ ਚਲੇ ਗਏ ਉੱਧਰ।
ਉਹੀ ਗੱਲ ਹੈ ਨਾ ਵੀ ਸਟੈਂਡ ਨਹੀਂ ਹੈ ਕੋਈ।
ਸੁਖਬੀਰ ਬਾਦਲ ਕਹਿੰਦੇ ਵੀ ਪਾਰਟੀ ਮਜ ਸੁਖਬੀਰ ਬਾਦਲ ਕਹਿੰਦੇ ਪਾਰਟੀ ਮਜ਼ਬੂਤ ਹੋ ਗਈ ਹੁਣ ਸਾਡੀ।
ਨਾਲ ਕਾਹਦੀ ਹੋਊਗੇ ਤਾਂ ਗੱਲਾਂ ਬਾਤਾਂ ਜਦ ਹੋਊਗੀ ਜਦ ਲੋਕ ਵੋਟ ਪਾਉਣਗੇ।
ਨਹੀਂ, ਹੁਣ ਪਿੰਡਾਂ 'ਚ ਅਸੀਂ ਜਾਂਦੇ ਹਾਂ, ਹਾਲਾਂਕਿ ਉਹ ਸਾਨੂੰ ਕਹਿ ਵੀ ਭਾਵੇਂ ਦੇਣ, ਕੋਈ ਵੀ ਉਹਨਾਂ ਦੇ ਪੱਖ ਦੇ ਵਿੱਚ ਨਜ਼ਰ ਨਹੀਂ ਆਉਂਦਾ।
ਦੇਖੋ ਬਾਤ ਇਹ ਆ, ਕੁਛ ਬੰਦੇ ਆ ਨਾ, ਇਹ ਇੱਕ ਜਿਹੜੇ ਸਾਰੇ ਬੰਦੇ ਹੁੰਦੇ ਨਹੀਂ, ਉਹ ਜੀ ਪੰਜ ਛੇ ਬੰਦੇ ਆ, ਆ ਸਾਡੇ ਲਹਿਲਾ ਦਾ ਸੁਭਾਅ ਆ।
akalidal ਦੇ ਵਿੱਚ ਕਿਉਂ ਨਹੀਂ? ਤੁਹਾਡਾ ਆਪਣਾ ਆਪਣਾ ਵਿਚਾਰ ਨੇ।
ਹਾਂ, ਆਪਣੇ ਆਪਣੇ ਵਿਚਾਰ ਆ। ਕਈ ਪਾਰਟੀਆਂ ਬਸ਼ੱਕ ਸਾਡੀਆਂ ਲੁੱਚੀਆਂ ਵੀ ਉਹਨਾਂ ਨਾਲ ਰਲੇ ਰਹਿੰਦੇ ਆ, ਬਸ਼ੱਕ ਜੀ ਉਹ ਨਹੀਂ ਦੇਖਦੇ ਦੇਸ਼ ਬਾਰੇ ਨਹੀਂ ਦੇਖਦੇ, ਆਪਣੇ ਪਿੰਡ ਬਾਰੇ ਨਹੀਂ ਦੇਖਦੇ, ਉਹਨਾਂ ਨੇ ਉਹਨਾਂ ਨੂੰ ਹੀ ਪਾਉਣੀ ਲੁੱਚਿਆਂ ਨੂੰ।
ਲੋਕਾਂ ਨੇ ਨਾ ਜਿਵੇਂ ਪਹਿਲਾਂ ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ ਲੀਡਰ ਹੁੰਦੇ ਸੀਗੇ, ਉਹਨਾਂ ਦੇ ਕਿਰਦਾਰ ਹੁੰਦੇ ਸੀ, ਇੱਕੋ ਪਾਰਟੀ 'ਚ ਰਹਿੰਦੇ ਸੀ। ਅੱਜ ਕੱਲ੍ਹ ਉਹ ਸਿਸਟਮ ਨਹੀਂ ਰਿਹਾ ਹੈਗਾ। ਇਹਨਾਂ ਦਾ ਮਜ਼ਾਕ ਵੀ ਬਣਨ ਲੱਗ ਗਿਆ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ 'ਤੇ। ਇਹ ਕਾਹਤੋਂ?
ਇਹ ਇਹ ਐ ਨਾ ਗੱਲ ਵੀ ਦੇਸ਼ ਦੇ ਵਿੱਚ ਨਾ ਤਾਂ ਇਹ ਕੁਛ ਵੀ ਕੋਈ ਫੈਕਟਰੀਆਂ ਖੋਲ੍ਹੀਆਂ ਇਹਨਾਂ ਨੇ, ਕਿਹੜੀਆਂ ਖੋਲ੍ਹੀਆਂ ਸੀ ਉਹ ਵੀ ਚੱਕ ਕੇ ਪਰੇ ਮਾਰੀਆਂ। ਹੁਣ ਜੇ ਖੋਲ੍ਹਦੇ ਉਹਨਾਂ ਨੂੰ ਥੋੜ੍ਹੀ ਜਿਹੀ ਮਦਦ ਦਿੰਦੇ, ਮਾਤੜਾਂ ਨੂੰ ਵੀ ਮਦਦ ਮਿਲਦੀ, ਕੰਮ ਮਿਲਦਾ। ਵੀ ਇਹਨਾਂ ਦਾ ਆਪਣੇ ਗੇਜਾਂ ਭਰਨ ਸਹੀ ਰਿਹਾ ਕੰਮ। ਦੇ ਦਾ ਤਾਂ ਕੁਛ ਨਹੀਂ, ਮੌਕੇ ਪਰ ਆ ਕੇ ਤੁਹਾਨੂੰ ਆਹ ਕਰ ਦਾਂਗੇ, ਤੁਹਾਨੂੰ ਆਹ ਕਰਦੇ ਭੜੋਲ ਦਿੰਦੇ। ਹੁਣ ਲੋਕ ਆ ਪੜ੍ਹੇ ਲਿਖੇ, ਹੁਣ ਉਹ ਗੱਲ ਤਾਂ ਹੈ ਨਹੀਂ। ਹੁਣ ਸਭ ਅਕਲਮੰਦ ਹੈ ਵੀ ਦੇਖਦੇ ਵੀ ਸਾਡਾ ਇਹਨਾਂ ਨੇ ਬਣਾਇਆ ਕੁਛ ਨਹੀਂ।
ਮਤਲਬ ਜਿਹੜੀ ਇਹਨਾਂ ਤੇ ਕਾਰਵਾਈਆਂ ਕਰੀਆਂ ਨੇ ਭਗਵੰਤ ਮਾਨ ਨੇ ਆਉਂਦੇ ਸਾਰ ਵਿਜੀਲੈਂਸ ਦੀਆਂ, ਉਹ ਠੀਕ ਸੀਗੀਆਂ।
ਠੀਕ ਸੀ,
ਹੁਣ ਵੀ ਵਿਧਾਨ ਸਭਾ 'ਚ ਉਹਨਾਂ ਨੇ ਉਹਨਾਂ ਨੂੰ ਡਰਾਬਾ ਪਾਇਆ, ਬੱਸਾਂ ਵਾਲੀ ਗੱਲ ਵੀ ਕਹੀ ਹੈ, ਤੁਹਾਨੂੰ ਪਤਾ ਹੋਣਾ।
ਹਾਂ ਠਾਪ ਠੀਕ, ਭਗਵੰਤ ਮਾਨ ਠੀਕ ਆ ਹਾਰੇ ਦੀ ਘੜੀ ਜਦ ਹੋਊਗਾ ਅਸੀਂ ਕਹਿ ਦਾਂਗੇ, ਸਾਨੂੰ ਕਿਹੜਾ ਕੋਈ ਕਿਸੇ ਦਾ ਡਰ ਆ। ਅਸੀਂ ਤਾਂ ਆਪਣੇ ਦੇਸ਼ ਬਾਰੇ ਕਹਿੰਦੇ ਹਾਂ, ਆਪਣੇ ਪਿੰਡ ਬਾਰੇ ਕਹਿੰਦੇ ਹਾਂ ਵੀ ਸਾਰਿਆਂ ਨੂੰ ਇੱਕ ਜਿਹਾ ਸਮਝਣ। ਹੁਣ ਆਹ ਆਟਾ ਦਾਣਾ ਦੇ ਤੇ ਆਹ ਕਰਤਾ, ਚਾਰ ਦਿਨ ਦੇ ਕੇ ਬੰਦ ਕਰ ਦੇਣਗੇ ਕੁਛ ਅੱਧੇ ਨੂੰ ਹੇਰਾ ਫੇਰੀ। ਪਿੰਡਾਂ 'ਚ ਵੀ ਹੇਰਾ ਫੇਰੀਆਂ ਕਰਦੇ ਆ, ਕਿਹੜੇ ਹੁਣ ਸਰਪੰਚ ਬਣ ਗਏ ਉਹ ਵੀ ਪਾਰਟੀਆਂ, ਦੂਏ ਪਾਰਟੀ ਦਾ ਦੂਆ ਪਾਰਟੀ ਦਾ, ਉਹ ਕੰਮੇ ਨਹੀਂ ਕਰ ਹੋ ਰਹੇ। ਇਹ ਕਰਕੇ ਉਲਝਾਉਣੇ ਆ, ਕੋਈ ਚੰਗੇ ਬੰਦੇ ਨੂੰ ਬਣਾਉਣ, ਉਹਨੂੰ ਜ਼ਿੰਮੇਵਾਰੀ ਸਮਝਣ, ਪੁਲਿਸ ਬਣਾਵੇ ਉਰੇ ਕੰਮ ਪਾਵਰ ਦੇਣੀ ਚਾਹੀਦੀ ਹੈ।
ਚਲ ਆਖਰੀ ਗੱਲ ਇਹ ਦੱਸ ਦਿਓ, ਹੁਣ ਤੇਰਾਂ ਸੀਟਾਂ ਨੇ ਪੰਜਾਬ 'ਚ, ਲੋਕ ਸਭਾ ਦੇ ਵਿੱਚ ਕਿਹੜੀ ਪਾਰਟੀ ਵੱਧ ਲੈ ਜੂਗੀ?
ਵੱਧ ਦਾ ਦੇਖੋ ਜੀ, ਮੌਕੇ ਦਾ ਹਿਸਾਬ ਆ, ਇਹੀ ਆ ਹਰ ਦਾ ਇਹੀ ਪਾਰਟੀ ਆ, ਕੋਈ ਹੋਰ ਉੱਠ ਖੜੇ ਕਹਿ ਨਹੀਂ ਸਕਦੇ।
ਇਹੀ ਕਿਹੜੀ?
ਆਪਣੇ ਆਮ ਆਮ ਪਾਰਟੀ।
ਧੰਨਵਾਦ। ਤੁਹਾਡਾ ਕੀ ਨਾਮ ਬਾਬਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਤਾਂ ਮੈਨੂੰ ਤਾਂ ਆਪ ਵਾਲੇ ਪਸੰਦ ਨੇ ਬਈ।
ਅੱਛਾ, ਉਹ ਕਾਹਤੋਂ?
ਹੁਣ ਤੱਕ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰੇ, ਕਿਉਂਕਿ ਦੋ ਦੋ ਕੁ ਸਾਲ ਹੋਏ ਨੇ ਮੇਰੇ ਖਿਆਲ ਦੋ ਢਾਈ ਸਾਲ ਇਹਨਾਂ ਨੂੰ।
ਦੋ ਸਾਲ ਹੋਣੇ ਵਾਲੇ ਨੇ।
ਆ ਬਾਕੀ ਤਾਂ ਸੱਤਰ ਸਾਲ ਹੋ ਗਏ ਲੁੱਟਦਿਆਂ ਨੂੰ, ਦੋ ਸਾਲ ਦੇ ਵਿੱਚ ਕੁਝ ਨਹੀਂ ਵਿਗੜਿਆ ਬਸ ਸਿਮਰਦਾ ਹੁੰਦਾ। ਅਜੇ ਟਾਈਮ ਦਿਓ, ਆ ਜਾਣਗੇ, ਸਭ ਕੁਝ ਠੀਕ ਹੋਊਗਾ।
ਵਿਰੋਧੀ ਕਹਿੰਦੇ ਨੇ ਵੀ ਪੰਜਾਬ ਨੂੰ ਖਤਰੇ 'ਚ ਪਾਤਾ, ਉਧਰ ਪ੍ਰਤਾਪ ਬਾਜਵਾ ਹੁਣੀ ਵੀ ਕਹਿੰਦੇ ਨੇ, ਕਹਿੰਦੇ ਜਹਾਜ਼ਾਂ 'ਚ ਘੁੰਮੀ ਜਾਂਦੇ ਨੇ, ਪੰਜਾਬ ਦਾ ਪੈਸਾ ਖਰਾਬ ਕਰੀ ਜਾਂਦੇ ਨੇ।
ਉਹਨਾਂ ਨੇ ਤਾਂ ਇਹੀ ਕੰਮ ਕਹਿਣਾ ਉਹਨਾਂ ਨੇ ਸਭ ਉਹਨਾਂ ਨੇ
ਉਹਨਾਂ ਨੇ ਵੀ ਕਰੋੜਾਂ ਰੁਪਇਆ ਖਾਧਾ ਵਾ ਨਾ, ਉਹਨਾਂ ਨੇ ਵੀ ਕਰੋੜਾਂ ਰੁਪਇਆ ਖਾਧਾ। ਸਾਡੇ ਨਾਲ ਗੱਲ ਕਰਨ ਆ ਕੇ, ਕਿਹੜੇ ਲੀਡਰ ਨੇ ਉਹਦਾ ਗੱਲਾਂ ਉੱਥੇ ਚੈਨਲ ਪਰ ਮਾਰਦੇ ਆ, ਸਾਡੇ ਨਾਲ ਆ ਕੇ ਗੱਲ ਕਰਨ ਵੀ ਦੱਸਾਂਗੇ ਵੀ ਕਿਆ ਤੁਸੀਂ ਕਿਹੋ ਜਿਹੇ ਕੰਮ ਕਰ ਰਹੇ ਆ। ਵੀ ਸਾਰੇ ਪੈਸੇ ਖਾ ਕੇ ਕੋਈ ਫੈਕਟਰੀ ਨਹੀਂ ਲਾਈ ਪੰਜਾਬ 'ਚ, ਕੋਈ ਕੰਮ ਨਹੀਂ ਦੇ ਰਹੇ। ਆਦਾ ਹੁਣ ਦੋ ਚਾਰ ਦਿਨ ਭੜੋ ਕੇ ਕਰ ਲੈਂਦੇ ਤੇ ਹੁਣ ਪੜ੍ਹੇ ਲਿਖੇ ਲੋਕ ਆ, ਹੁਣ ਉਹ ਗੱਲ ਸਮਝਦੇ ਆ ਸਭ। ਹੁਣ ਨਸ਼ੇ ਪਰ ਹੈ, ਕਿੰਨਾ ਨਸ਼ਾ ਆਇਆ ਕਿੱਥੇ ਦੇ ਆਉਂਦਾ। ਹੁਣ ਭਗਵੰਤ ਮਾਨ ਇਕੱਲਾ ਕਿੱਥੇ ਰੋਕ ਦੂ? ਦੇਣੇ ਵਾਲੇ ਤਿੰਨ ਬੰਦੇ ਆ, ਇੱਕ ਬੰਦਾ ਕਿੱਥੇ ਰੋਕ ਦੂ? ਕਿੰਨੇ ਕੁ ਨਸ਼ੇ ਨੂੰ ਕਰ ਦੂਗਾ ਕੰਟਰੋਲ? ਜੇ ਸਾਰੇ ਬੰਦੇ ਰਲ ਕੇ ਕਰਨਗੇ ਤਾਂ ਹੀ ਹੁੰਦਾ ਹੁੰਦਾ। ਜੇ ਹੁਣ ਆਪਾਂ ਤੁਹਾਡਾ ਮੁੰਡਾ, ਮੈਂ ਵੀ ਕਹਾਂ, ਇਹ ਵੀ ਕਹਾਂ, ਤਾਂ ਰੁਕਦਾ। ਇਹ ਇਕੱਲਾ ਦਾ ਕਹੂਗਾ ਜੇ ਉਹ ਨਹੀਂ ਕਰਦੇ ਵੀ ਕੰਮ ਹੁੰਦਾ ਹੁੰਦਾ, ਰਲ ਕੇ ਸਾਰੇ ਕੰਮ ਹੁੰਦੇ ਆ।
ਤੇ ਫਿਰ ਤੇਰਾਂ ਸੀਟਾਂ ਦੇ ਵਿੱਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਕੇ ਜਾਊਗੀ, ਤੁਹਾਨੂੰ ਅੰਦਾਜ਼ਾ ਕੀ ਲੱਗਦਾ?
ਦੇਖੋ, ਇਹ ਤਾਂ ਹੁਣ ਵੋਟਰਾਂ ਨੇ ਕਰਨਾ ਵੀ ਕਿਹਨੂੰ ਪਾਉਂਦੇ ਨੇ, ਪਰ ਜੇ ਦੇਖਿਆ ਜਾਵੇ ਤਾਂ ਕੰਮ ਇਹਨਾਂ ਦਾ
ਹਾਂਜੀ,
ਕੰਮ ਦੇ ਹਿਸਾਬ ਇਹੀ ਠੀਕ।
ਵਧੀਆ। ਮੈਂ ਤਾਂ ਜੱਟਾਂ ਦਾ ਵੀ ਆ ਕੇ ਮੈਂ ਹੁਣ ਪੁੱਛਿਆ ਵੀ ਕਿਵੇਂ ਚੌਵੀ ਚੌਵੀ ਘੰਟੇ ਬਿਜਲੀ ਦਿੱਤੀ ਹੈ ਇਹਨਾਂ ਨੂੰ, ਕਦੇ ਸੱਤ ਅੱਠ ਘੰਟੇ ਦੇ ਵੱਧ ਬਿਜਲੀ ਨਹੀਂ ਦਿੱਤੀ ਕਦੇ। ਹੂੰ ਜਿਹਨਾਂ ਨੂੰ ਚੌਵੀ ਘੰਟੇ ਬਿਜਲੀ ਮਿਲੀ ਹੈ, ਜੇ ਹੁਣ ਵੀ ਭੁੱਲ ਜਾਣਗੇ ਫਿਰ ਬੜੀ ਮਾੜੀ ਗੱਲ ਹੈ। ਹੈਂ ਉਹਦੇ ਚੰਗੇ ਕੰਮਾਂ ਨੂੰ ਚੰਗੇ
ਇਹ ਕੋਲਾ ਦਾ ਦੇਖ ਇਹਨਾਂ ਨੇ ਬੰਦ ਕਰਤੀ ਸਮਝਦੇ ਖਾਂਡ, ਇਹਨਾਂ ਨੇ ਬੰਦ ਕਰਤੀ, ਉਹਨਾਂ ਚਲਾਈ ਆ ਭਗਵੰਤ ਮਾਨ ਨੇ। ਇਹਨਾਂ ਨੇ ਕਾਹਦੇ ਕਰੀ ਪੈਸਿਆਂ ਦੇ ਮਾਰੇ, ਲੁੱਟਣ ਦੇ ਮਾਰੇ ਪਰੇ ਤੇ ਲਿਆ ਕੇ ਮੁੱਲ ਵੀ ਦੇਸ਼ ਨੂੰ ਖਤਮ ਕਰੀਏ। ਇਹਨਾਂ ਨੇ ਦੇਸ਼ ਬਾਰੇ ਤਾਂ ਸੋਚਿਆ ਨਹੀਂ ਆਪਣੇ ਬਾਰੇ, india ਬਾਰੇ। ਜੇ ਸੋਚਦੇ ਸਾਡਾ india ਕੈਨੇਡਾ ਅਮਰੀਕਾ ਸਾਰਿਆਂ ਨਾਲੋਂ ਤੇਜ਼ ਤਾ। ਇਹਨਾਂ ਨੇ ਚੋਰੀ ਕਰਨ ਪਰ ਲੱਕ ਬੰਨਿਆ ਬਸ ਬੰਨਿਆ। ਹੁਣ ਚਾਰ ਦਿਨ ਗੱਲਾਂ ਬਾਤਾਂ ਮਾਰ ਕੇ ਲੋਕਾਂ ਨੂੰ ਮਗਰ ਲਾ ਲੈਣਗੇ। ਹਾਂ ਜੀ।
ਜੇਕਰ ਦੇਖਿਆ ਜਾਵੇ ਪਿਛਲੀਆਂ ਪਾਰਟੀਆਂ ਦੀ, ਤੁਸੀਂ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰਤੀ, ਜੇ ਤੁਸੀਂ ਉਹਦੇ ਨਾਲ ਤੁਲਨਾ ਕਰੋ, ਕਿਉਂਕਿ ਤੁਲਨਾ ਤਾਂ ਹੁੰਦੀ ਹੈ ਜੇ ਇਹਨਾਂ ਦਾ ਵੀ ਪੰਜ ਸਾਲ ਪੂਰੇ ਹੋਣਗੇ, ਪਰ ਫਿਰ ਵੀ ਦੋ ਸਾਲ ਹੋਏ ਨੇ ਅਜੇ, ਪਿਛਲੀਆਂ ਨਾਲ ਤੁਲਨਾ ਕਰੋ ਤਾਂ ਕਿੰਨਾ ਕੁ ਫਰਕ ਹੈ? ਕੋਈ ਲੱਗਦਾ ਬਾਕੀ ਮਾੜਾ ਮੋਟਾ ਪਿਆ ਜਾਂ ਹਜੇ ਅੱਗੇ ਪਊਗਾ?
ਬਿਲਕੁਲ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਫਰਕ ਹੈ। ਹਾਂ, ਉਹਨਾਂ ਨੇ ਤਾਂ ਆਪਣੇ ਘਰ ਭਰੇ ਨੇ, ਇਹ ਫੇਰ ਵੀ ਦੇਖੋ ਆਪਣੇ ਆਮ ਘਰ ਚੋਂ ਗਿਆ ਹੋਇਆ ਮੁੰਡਾ ਹੈ, ਹੈਂ ਇਹਨੂੰ ਪਤਾ ਹੈ ਵੀ ਲੋਕਾਂ ਦਾ ਰਹਿਣ ਸਹਿਣ ਕਿਵੇਂ ਦਾ ਹੈਗਾ, ਕਿਵੇਂ ਪਿੰਡਾਂ 'ਚ ਲੋਕ ਰਹਿੰਦੇ ਨੇ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ, ਉਹਦਾ ਵੱਡੇ ਵੱਡੇ ਮਹਿਲਾਂ 'ਚ ਰਹਿ ਰਹੇ ਨੇ, ਉਹਨਾਂ ਨੂੰ ਕੀ ਪਤਾ ਕਿਸੇ ਚੀਜ਼ ਦਾ।
ਤੁਸੀਂ ਵਿਧਾਨ ਸਭਾ ਦੇ ਸੈਸ਼ਨ ਵੀ ਦੇਖਦੇ ਹੋਣੇ ਹੋ ਨਾ, ਹੁਣ ਜਿਵੇਂ ਵਿਰੋਧੀ ਗੱਲ ਕਹਿ ਰਹੇ ਨੇ, ਸੁਖਬੀਰ ਬਾਦਲ ਦਾ ਵੀ ਕੱਲ੍ਹ ਬਿਆਨ ਆਇਆ, ਪ੍ਰਤਾਪ ਬਾਜਵਾ ਹੁਣੀ ਵੀ ਕਹਿ ਰਹੇ ਨੇ, ਕਹਿੰਦੇ ਮੁੱਖ ਮੰਤਰੀ ਹੈ ਹੀ ਨਹੀਂ, ਕਹਿੰਦੇ ਟੁੱਟ ਕੇ ਪੈ ਜਾਂਦਾ ਸਾਨੂੰ ਤਾਂ।
ਨਹੀਂ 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 ਉਹ ਪਹਿਲਾਂ ਤਾਂ ਪਹਿਲਾਂ ਸੁਖਬੀਰ ਨੂੰ ਪੁੱਛੋ ਵੀ ਤੁਸ ਤੂੰ ਕੀ ਕਰਦਾ ਸੀ, ਜਿੰਨਾ ਤੇ ਤੂੰ ਵੀ ਤਾਂ ਮੁੱਖ ਉਪ ਮੁੱਖ ਮੰਤਰੀ ਰਹੇ ਹੈ, ਵੀ ਤੈਂ ਕੀ ਕੀਤਾ? ਤੂੰ ਜਿੱਥੇ ਵੀ ਜਾਂਦਾ ਜਿੱਥੇ ਵੀ ਜਾਂਦਾ ਤਾਂ ਉੱਥੇ ਕਹਿੰਦਾ ਮੇਰਾ ਹਿੱਸਾ ਪਾ ਲਓ।
ਇਹਨੇ ਕੀਤਾ ਉਹ ਦੱਬ ਦੱਬ ਕੇ ਜਗ੍ਹਾ ਪਹਾੜਾਂ 'ਚ ਉੱਥੇ ਦੱਬ ਲਈ ਕਰੋੜਾਂ ਦੀ।
ਹੈਂ, ਇਹ ਤਾਂ ਲਟੇਰੇ ਲਟੇਰੇ ਆ ਇਕੱਠੇ ਹੋਏ ਵੇ। ਕਿਸੇ ਦੀ ਫਾਈਲ ਕਿਸੇ ਦੀ ਫਾਈਲ ਚੱਕ ਲਓ, ਸਾਰੇ ਲਟੇਰੇ ਨਿਕਲਣਗੇ, ਤੁਸੀਂ ਦੇਖ ਲਿਓ ਇਹ। ਹਾਂ
ਮਤਲਬ ਡਰ ਵੀ ਰਹੇ ਨੇ, ਤੁਸੀਂ ਮੰਨਦੇ ਹੋ ਆਉਣ ਵਾਲੇ ਟਾਈਮ 'ਚ ਇਹ ਇਹਨਾਂ ਨੂੰ ਡਰ ਵੀ ਹੈਗਾ ਇਹ ਚੀਜ਼ ਦਾ?
ਹੈਂ ਜੀ, ਬਿਲਕੁਲ ਬਿਲਕੁਲ, ਇਹਦਾ ਸਭ ਦੀਆਂ ਫਾਈਲਾਂ ਨਿਕਲਣਗੀਆਂ, ਤੁਸੀਂ ਦੇਖੀ ਜਾਇਓ ਉਹਨਾਂ ਦੀਆਂ। ਹਾਂ, ਸਾਰੇ ਚੋਰ ਨਿਕਲਣਗੇ। ਹਾਂ,
ਜੇਕਰ ਦੇਸ਼ ਦੀ ਗੱਲ ਕੀਤੀ ਜਾਵੇ ਤਾਂ bjp ਨੂੰ ਮਾਤ ਜਿਹੜਾ ਇਹਨਾਂ ਨੇ india ਗੱਠਜੋੜ ਬਣਾਇਆ ਦੇ ਪਾਊਗਾ?
ਦੇਖੋ ਜੇ ਹੁਣ ਮਾਤ ਤਾਂ ਤਾਂ ਦੇਊ ਜੇ ਚੰਗੀ ਤਰ੍ਹਾਂ ਇਕੱਠੇ ਹੋ ਜਾਣ। ਹੈਂ, ਜੇ ਹੁਣ ਇਕੱਠੇ ਹੀ ਨਹੀਂ ਹੋਣਾ ਕਿਤੇ, ਕੋਈ ਵੱਖਰੇ ਵੱਖਰੇ ਰਾਹ ਨੇ ਇਹਨਾਂ ਦੇ, ਹੂੰ ਇਕੱਠੇ ਹੋ ਜਾਣ ਫਿਰ ਬਿਲਕੁਲ ਮਾਤ ਦੇਣਗੇ, ਕਿਉਂਕਿ ਇਹਨਾਂ ਦੇ ਪਰਸੈਂਟੇਜ ਜੇ ਇਕੱਠਿਆਂ ਦੀ ਮਿਲਾ ਲਓ ਤਾਂ ਵੋਟਾਂ ਵੱਧ ਹੁੰਦੀਆਂ ਇਹਨਾਂ ਦੀਆਂ।
ਜੀ।
ਹਾਂ, ਉਹਨਾਂ ਨਾਲੋਂ ਕਿਤੇ ਵੱਧ ਜਾਂਦੀਆਂ ਨੇ, ਪਰ ਜੇ ਇਕੱਠੇ ਹੋਣ ਤਾਂ ਹੈ।
ਤਾਂ ਧੰਨਵਾਦ ਜੀ।
ਹਾਂ,
ਅੰਕਲ ਜੀ, ਕੀ ਨਾਮ ਹੈ ਜੀ?
ਸੁੱਚਾ ਸਿੰਘ ਹੈ ਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਤੇ ਮਾਹੌਲ ਕੀ ਲੱਗ ਰਿਹਾ?
ਸਾਨੂੰ ਤਾਂ ਆਪ ਪਾਰਟੀ ਪਸੰਦ ਆ ਜ਼ਿਆਦਾ।
ਹੂੰ
ਹਾਂਜੀ, ਕੋਈ ਕੰਮ ਕਾਰ ਇਹਨਾਂ ਦੇ ਬਹੁਤ ਵਧੀਆ ਚੱਲ ਰਹੇ।
ਹੂੰ ਮਤਲਬ ਫਿਰ ਤੇਰਾਂ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਇਹ?
ਦੇਖੋ ਜੀ, ਇਹ ਤਾਂ ਹੁਣ ਪਬਲਿਕ ਦੇ ਹੱਥ 'ਚ ਆ ਸਾਰਾ ਕੁਛ।
ਨਹੀਂ, ਜਿਵੇਂ ਮਾਹੌਲ ਲੱਗ ਰਿਹਾ, ਅੰਦਾਜ਼ਾ ਜਿਹਾ ਹੋਊਗਾ ਹੀ ਨਾ।
ਦੇਖੋ ਜੀ, ਹੁਣ ਪ- ਪਤਾ ਨਹੀਂ ਲੋਕ ਕਿੱਧਰ ਨੂੰ ਝੁਕ ਜਾਣ, ਵੈਸੇ ਆਮ ਕੰਨੀ ਪਾਉਂਦੇ ਜ਼ਿਆਦਾ।
ਚਲੋ ਠੀਕ ਹੈ। akalidal ਦਾ ਤੇ congress ਦਾ ਤੇ bjp ਦਾ ਕਿੰਨਾ ਕੁ ਪ੍ਰਭਾਵ ਲੱਗ ਰਿਹਾ? ਤੁਸੀਂ ਆਮ ਆਦਮੀ ਦੀ ਗੱਲ ਕਰਤੀ ਤੁਸੀਂ, ਇਹਨਾਂ ਦਾ ਪੰਜਾਬ 'ਚ ਹੁਣ ਕਿੰਨਾ ਕੁ ਪ੍ਰਭਾਵ ਹੈ ਲੋਕਾਂ ਦੇ ਮਨਾਂ 'ਚ? ਤੁਸੀਂ ਵੀ ਸੌ ਬੰਦੇ ਨੂੰ ਮਿਲਦੇ ਹੋਣੇ ਦਿਨ 'ਚ।
ਨਹੀਂ, ਪੰਜਾਬ 'ਚ ਤਾਂ ਹੈ ਨਹੀਂ bjp ਦਾ।
bjp ਦਾ ਹੈ ਨਹੀਂ
ਨਾ, ਪੰਜਾਬ 'ਚ
ਬਿਲਕੁਲ ਨਹੀਂ,
ਕਿਸਾਨੀ ਅੰਦੋਲਨ ਕਰਕੇ?
ਤਾਂ ਬਹੁਤ ਘੱਟ ਆ।
ਅੱਛਾ, ਤੇ ਰਹਿ ਗਈ
ਬਿਲਕੁਲ ਨਹੀਂ। ਪੰਜਾਬ
ਹੂੰ ਵੀਹ ਕੁ ਹਾਂਜੀ, congress ਦਾ ਵੀ ਘੱਟਿਆ ਜੀ, ਇਹ ਤਾਂ ਵੀ ਲੋਕ ਅੱਕੇ ਪਏ ਆ ਇਹਨਾਂ ਤੋਂ ਵੀ।
akalidal ਤੇ congress ਰਹਿ ਗਈ, ਉਹਨਾਂ ਦਾ ਦੱਸੋ ਫਿਰ।
ਹਾਂਜੀ,
akalidal akalidal ਨੂੰ ਵੀ ਭੁੱਲ ਗਏ ਲੋਕ ਹੁਣ।
ਅਕਾਲੀ ਕਿੰਨੇ ਕੁ ਲੈ ਜਾਣਗੇ ਸੀਟਾਂ?
ਅਕਾਲੀ ਦਾ ਮੁਸ਼ਕਲ ਆ ਜੀ, ਅਕਾਲੀਆਂ ਜਿੱਕਣਾ ਲੋਕ ਹੁਣ ਅੰਦੋਲਨ ਚੱਲ ਰਿਹਾ ਕਿਸਾਨਾਂ ਦੇ ਚ। ਹੂੰ
ਕੋਈ ਕਦੀ ਵੀ ਨਹੀਂ ਲੈ ਕੇ ਜਾਂਦੇ?
ਕਿੰਨੇ ਦਸ ਪਰਸੈਂਟ ਲੈ ਜਾਣਗੇ ਜੀ ਵੱਧ ਤੋਂ ਵੱਧ, ਹੂੰ। ਜੋ ਵੀ ਜ਼ੋਰ ਲਾ ਕੇ ਦੋਨੇ ਪਾਰਟੀਆਂ congress ਤੇ ਆ।
ਠੀਕ ਹੈ।
ਹਾਂਜੀ।
ਕੀ ਕਹਿੰਦੇ ਹੋ ਤੁਸੀਂ?
ਮਾਂ ਇਹਨਾਂ ਅਕਾਲੀਆਂ ਨੂੰ ਵੀ ਭੁੱਲ ਗਏ ਲੋਕ। ਅਸੀਂ ਪਹਿਲਾਂ ਅਕਾਲੀ ਸੀ, ਅਕਾਲੀਆਂ ਨੂੰ ਵੋਟ ਪਾਉਂਦੇ ਤੇ, ਸਾਡੇ ਤਾਂ ਹੁਣ ਖਿਆਲ 'ਚ ਵੀ ਨਹੀਂ ਆਉਂਦੇ ਬਿਲਕੁਲ ਵੀ, ਉਹ ਕਦੇ ਯਾਦ ਵੀ ਨਹੀਂ ਹੈ,
ਉਹੀ ਉਹੀ ਹੈ ਵੀ ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ ਲੋਕ ਪੱਕੇ ਤੌਰ ਤੇ ਜੁੜੇ ਹੋਏ ਸੀਗੇ ਪਾਰਟੀਆਂ ਨਾਲ ਵੀ ਅਸੀਂ ਕਾਂਗਰਸੀਆਂ, ਜੋ ਮਰਜ਼ੀ ਹੋਵੇ, ਭਾਵੇਂ ਬਚੇ ਕੋਈ ਨਾ ਬਚੇ, ਅਸੀਂ ਤਾਂ ਵੋਟ ਉੱਧਰ ਪਾਉਣੀ ਹੈ। ਹੁਣ ਉਹ ਚੀਜ਼ਾਂ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੀ ਪਰਸੈਪਸ਼ਨ ਵੀ ਬਦਲਦੀ ਜਾਂਦੀ ਹੈ ਨਾ।
ਕਿਉਂਕਿ ਲੋਕਾਂ ਨੂੰ ਗਿਆਨ ਹੈ ਹੁਣ, ਪਤਾ ਲੱਗਦਾ ਵੀ ਇਹ ਬੰਦੇ ਕਿਵੇਂ ਨੇ।
ਹੂੰ
ਹਰ ਇੱਕ ਹਰ ਇੱਕ ਚੀਜ਼ ਦਾ ਹਰ ਪਤਾ ਲੱਗੀ ਜਾਂਦਾ ਲੋਕਾਂ ਨੂੰ ਵੀ ਕਿਵੇਂ ਦੇ ਨੇ ਇਹ।
ਤੁਸੀਂ ਮੰਨਦੇ ਹੋ ਵੀ ਇਹ ਜਿਹੜਾ ਗਿਆਨ ਹੈ, ਇਹ ਕਿਸਾਨੀ ਅੰਦੋਲਨ ਜਿਹੜਾ ਪਹਿਲਾਂ ਲੱਗਿਆ ਸੀ ਦਿੱਲੀ, ਉਸ ਤੋਂ ਬਾਅਦ ਜ਼ਿਆਦਾ ਆਇਆ ਵੀ ਲੋਕਾਂ ਨੂੰ ਪਤਾ ਲੱਗ ਗਿਆ, ਲੀਡਰਾਂ ਦੇ ਚਿਹਰੇ ਬੇਨਕਾਬ ਹੋ ਗਏ, ਮੰਨਦੇ ਹੋ ਉਦੋਂ ਫਿਰ ਲੋਕ ਐਕਟਿਵ ਹੋਏ ਨੇ ਜ਼ਿਆਦਾ?
ਬਿਲਕੁਲ, ਹਾਂ, ਉਹ ਕਿਸਾਨ ਅੰਦੋਲਨ ਤਾਂ ਜਗਾ ਤੇ ਲੋਕ, ਪਰ ਉਹ ਵੀ ਥੋੜ੍ਹਾ ਜਿਹਾ ਗਲਤ ਕਰ ਗਏ ਆਪਣਾ। ਦੇਖੋ ਉਹ ਵੀ ਹਾਂ ਬਿਲਕੁਲ ਬਹੁਤ ਗਲਤੀ ਕਰ ਗਏ।
ਬਾਅਦ ਵਿੱਚ
ਉਦੋਂ ਦਸ ਦਿਨ ਹੋਰ ਬੈਠੇ ਰਹਿੰਦੇ, ਦਸ ਪੰਦਰਾਂ ਦਿਨ ਹੋਰ ਬੈਠੇ ਰਹਿੰਦੇ, ਸਾਰਾ ਮੰਗਾਂ ਮਨਾ ਕੇ ਆਉਂਦੇ ਉੱਥੋਂ।
ਫਿਰ ਮਤਲਬ ਇਹਨਾਂ ਦੀ ਕੋਈ ਅੱਗੇ ਅੰਦਰ ਸੈਟਿੰਗ ਸੀਗੀ, ਇਹੀ ਮੰਨਦੇ ਹੋ ਜਿਵੇਂ ਇਲਜ਼ਾਮ ਲੱਗ ਰਹੇ ਨੇ?
ਕੁਛ ਨਾ ਕੁਛ ਤਾਂ ਹੋਇਆ ਵੀ ਹੋਊਗਾ ਜਿਹੜੇ ਉੱਥੋਂ ਭੱਜੇ ਆਏ। ਪੰਜ ਦਸ ਦਿਨ ਹੋਰ ਲਾ ਲੈਂਦੇ, ਜਦ ਲਾ ਲਿਆ ਡੇਢ ਸਾਲ, ਡੇਢ ਸਾਲ ਲਾ ਲਿਆ, ਹੋਰ ਬੈਠੇ ਰਹਿੰਦੇ ਪੰਜ ਸੱਤ ਦਿਨ, ਬਿਲਕੁਲ ਮਿਲਦੀ।
ਫਿਰ ਕਾਮਯਾਬੀ ਮਿਲ ਜਾਂਦੀ।
ਹਾਂ, ਸਾਰਾ ਕੁਛ ਕਰਾ ਕੇ ਤੁਰਦੇ ਉੱਥੋਂ।
ਇਹ ਤਾਂ ਜਦੇ ਭੱਜਿਆ ਉੱਥੋਂ।
ਧੰਨਵਾਦ ਜੀ।
ਓਕੇ ਜੀ।
ਤਾਂ ਇਹ ਸਨ ਸਾਡੇ ਨਾਲ ਪਿੰਡ ਬਲਾੜਾ ਦੇ ਬਹੁਤ ਸਾਰੇ ਬਜ਼ੁਰਗ, ਜਿਨ੍ਹਾਂ ਨੇ ਵੱਖ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਕਿਹਨੇ ਕੰਮ ਕੀ ਕੀਤਾ ਤੇ ਕਿਹਨੇ ਨਹੀਂ ਕੀਤਾ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Fatehgarhsahib.